ਗੀਤ। ਉੱਚੀਆਂ ਪਹਾੜੀਆਂ ਦੇ ਓਹਲੇ-ਓਹਲੇ ਸੂਰਜਾ, ਰਿਸ਼ਮਾਂ ਦੀ ਲਾਬ ਪਿਆ ਲਾਏ। ਪੀਲੀ-ਪੀਲੀ ਧੁੱਪੜੀ ਨੂੰ ਭੰਨ-ਭੰਨ ਪੋਟਿਆਂ ਥੀਂ ਟੀਸੀਆਂ ਨੂੰ ਬਾਂਕੜੀ ਲੁਆਏ। ਗਿੱਟੇ-ਗਿੱਟੇ ਪੌਣਾਂ ਵਿੱਚ ਵਗਣ ਸੁਗੰਧੀਆਂ ਨੀ, ਨੀਂਦ ਪਈ ਪੰਖੇਰੂਆਂ ਨੂੰ ਆਏ। ਸਾਵੇਂ-ਸਾਵੇਂ ਰੁੱਖ ਦੀਆਂ ਝੰਗੀਆਂ 'ਚ ਕੂਲ ਕੋਈ, ਬੈਠੀ ਅਲਗੋਜ਼ੜੇ ਵਜਾਏ। ਪਾਣੀਆਂ ਦੇ ਸ਼ੀਸ਼ੇ ਵਿੱਚ ਮੁੱਖ ਵੇਖ ਕਮੀਆਂ ਦੇ, ਰੋਣ ਪਏ ਨੀ ਪੱਤ ਕੁਮਲਾਏ। ਨਿੱਕੇ-ਨਿੱਕੇ ਘੁੰਗਰੂ ਨੀ ਪਾਉਣ ਬੰਨ੍ਹ ਪੈਰਾਂ ਵਿੱਚ, ਅੱਡੀਆਂ ਮਰੀਂਦੀ ਟੁਰੀ ਜਾਏ। ਕੁੱਲੀਆਂ ਕਰੂੰਬਲਾਂ ਦੇ ਸੁੱਤੇ ਜਲ ਬਿੰਦੂਆਂ ਨੂੰ, ਕਿਰਨਾਂ ਨੇ ਦੀਵੜੇ ਜਗਾਏ। ਆਉਂਦੇ ਜਾਂਦੇ ਰਾਹੀਆਂ ਨੂੰ ਪਟੋਲਾ ਜਿਹੀ ਸੋਨ ਚਿੜੀ, ਮਾਰ-ਮਾਰ ਸੀਟੀਆਂ ਬੁਲਾਏ। ਨੀਲੇ-ਨੀਲੇ ਅੰਬਰਾਂ 'ਚ ਉੱਡੇ ਅਬਾਬੀਲ ਕੋਈ, ਕਿਰਨਾਂ ਦੀ ਕੰਜਣੀ ਪਏ ਖਾਏ। ਮਿੱਠੜੀ ਤਰੇਲ ਦੀ ਛਬੀਲ ਲਾ ਕੇ ਫੁੱਲ ਕੋਈ, ਛਿੱਟ-ਛਿੱਟ ਭੌਰਾਂ ਨੂੰ ਪਿਆਏ। ਬੂਹੇ ਖੜ੍ਹੀ ਤਿੱਤਲੀ ਫ਼ਕੀਰਨੀ ਨੂੰ ਮੌਲਸਰੀ, ਖ਼ੈਰ ਪਈ ਸੁਗੰਧੀਆਂ ਦੀ ਪਾਏ। ਏਸ ਰੁੱਤੇ ਪੀੜ ਨੂੰ ਪਿਉਂਦ ਲਾ ਕੇ ਹੌਂਕਿਆਂ ਦੀ, ਵਾਸਤਾ ਏ ਧੀਆਂ ਦਾ ਨੀ ਮਾਏ। ਥੱਕੀ ਤੱਕੀ ਪੀੜ ਕੋਈ ਨੀਝਾਂ ਦੀਆਂ ਡੰਡੀਆਂ 'ਤੇ, ਪੋਲੇ-ਪੋਲੇ ਓਸੀਆਂ ਪਈ ਪਾਏ। ਟੁੱਟ ਪੈਣਾ ਮਿੱਠਾ-ਮਿੱਠਾ ਬਿਰਹਾ ਨੀ ਅੱਥਰਾ, ਵਿੱਚੇ-ਵਿੱਚੇ ਹੱਡੀਆਂ ਨੂੰ ਖਾਏ। ਸੱਜਣਾਂ ਦੇ ਮੇਲ ਦਾ ਕਢਾ ਕੇ ਛੇਤੀ ਸਾਇਆ ਕੋਈ, ਚੈਨ ਸਾਡੇ ਦੀਦਿਆਂ ਨੂੰ ਆਏ। ਸੱਜਣਾਂ ਦੇ ਬਾਝ ਜੱਗ ਅਸਾਂ ਲੱਟ ਬੋਰੀਆਂ ਨੂੰ, ਆਖ-ਆਖ ਝੱਲੀਆਂ ਬੁਲਾਏ। ਏਸ ਪਿੰਡ ਕੋਈ ਨਹੀਂਓਂ ਸੁੱਕਾ ਸਾਡਾ ਅੰਮੀਏ ਨੀ, ਜਿਹੜਾ ਸਾਡੀ ਪੀੜ ਨੂੰ ਵੰਡਾਏ। ਏਸ ਰੁੱਤੇ ਸੱਜਣਾਂ ਤੋਂ ਬਾਝ ਤੇਰੇ ਪਿੰਡ ਮਾਏ, ਇੱਕ ਪਲ ਕੱਟਿਆ ਨਾ ਜਾਏ। ਉੱਚੀਆਂ ਪਹਾੜੀਆਂ ਦੇ ਓਹਲੇ-ਓਹਲੇ ਸੂਰਜਾ, ਰਿਸ਼ਮਾਂ ਦੀ ਲਾਬ ਪਿਆ ਲਾਏ। ਪੀਲੀ-ਪੀਲੀ ਧੁੱਪੜੀ ਨੂੰ ਭੰਨ-ਭੰਨ ਪੋਟਿਆਂ ਥੀਂ ਟੀਸੀਆਂ ਨੂੰ ਬਾਂਕੜੀ ਲੁਆਏ।